ਪਿੰਡ ਮੈਂ ਗੜ੍ਹ ਪਧਾਣੇ ਆਇਆ ਸੀ। ਤੁਹਾਨੂੰ ਮੈਂ ਜਨਰਲ ਨੌਲੇਜ ਲਈ ਦੱਸ ਦਿੰਦਾ ਕਿ ਮੇਰੇ ਬਾਬਾ ਜੀ ਵੀ ਇਸ ਗੜ੍ਹ ਪਧਾਣੇ ਦੇ ਵਿੱਚ ਸਿਲਾਈ ਦਾ ਕੰਮ ਕਰਦੇ ਸੀਗੇ, ਮੇਰੇ ਡੈਡੀ ਵੀ ਔਰ ਮੇਰੇ ਤਾਇਆ ਜੀ ਵੀ। ਫਿਰ ਮੈਂ ਵੀ ਇੱਥੇ ਕਾਫੀ ਸਮਾਂ ਡਾਕੀਆ ਰਿਹਾ। ਮੈਂ ਹੁਣ ਗੜ੍ਹ ਪਧਾਣੇ ਥੋੜ੍ਹਾ ਜਿਹਾ ਆਪਣੇ ਕੰਮ ਆਇਆ ਸੀ, ਦੋਸਤ ਮਿੱਤਰ ਨੂੰ ਮਿਲਣ। ਮੈਂ ਸੋਚਿਆ ਥਾਂਦੀ ਸਾਹਿਬ ਨਾਲ ਵੀ ਕਰ ਜਾਈਏ, ਪਰ ਇਹਨਾਂ ਨੇ ਤਾਂ ਗੱਡੀਆਂ 'ਤੇ ਰਾਜਾ ਸਾਹਿਬ ਦਾ ਲਿਖਿਆ ਹੋਇਆ ਕਿ ਫ੍ਰੀ ਕਾਰ ਸੇਵਾ। ਮੈਨੂੰ ਲੱਗਦਾ ਉਦੋਂ ਫ੍ਰੀ ਕਾਰ ਸੇਵਾ ਇਹ ਕਰਦੇ ਆ। ਗੱਡੀਆਂ ਇਹਨਾਂ ਨੇ ਰੱਖੀਆਂ ਹੋਈਆਂ ਨੇ, ਇਹਨਾਂ ਦੇ ਆਪਣੇ ਯੂਨੀਅਨ ਦੇ ਵੀ ਨੇ। ਅਤੇ ਸੋਚਿਆ ਵੀ ਚਲੋ ਇਹਨਾਂ ਨਾਲ ਵੀ ਗੱਲਬਾਤ ਕਰਦੇ ਜਾਂਦੇ ਹੈਗੇ ਆ ਅਤੇ ਦੀਵਾਲੀ ਦੇ ਉੱਪਰ, ਬੰਦੀ ਛੋੜ ਦੇ ਉੱਪਰ, ਇਹ ਵਿਸ਼ਵਕਰਮਾ ਦਿਵਸ ਦੇ ਉੱਪਰ ਕੀ ਕਹਿਣਾ ਚਾਹੁੰਦੇ ਹੈਗੇ ਆ। ਅਤੇ ਸੋਚਿਆ ਵੀ ਚਲੋ ਜਾਂਦੇ ਜਾਂਦੇ ਇੱਕ ਇੱਕ ਵੀ ਬੜੀ, ਤੁਸੀਂ ਇਸ ਤਰ੍ਹਾਂ ਦੇ ਦੀਵੇ ਦੇਖੇ ਕਦੀ? ਮੈਂ ਇੱਥੇ ਜਦੋਂ ਘਰ ਆਇਆ, ਮੈਂ ਹੈਰਾਨ ਰਹਿ ਗਿਆ ਕਿ ਇਹ ਦੀਵੇ ਦੇਖੋ ਇਹਨਾਂ ਨੇ ਕਿਸ ਤਰ੍ਹਾਂ, ਮਤਲਬ ਸਤਿਕਾਰ, ਮਤਲਬ ਹੈ ਕਿ ਕਹਿਣ ਦਾ ਮਤਲਬ ਕਿੰਨੀ ਕਦਰ ਕਰਦੇ ਨੇ ਇਹ। ਆ ਦੀਵਿਆਂ ਨੂੰ ਤੁਸੀਂ ਦੇਖੋ ਕਿਸ ਤਰ੍ਹਾਂ ਚਿਣ ਕੇ ਲਗਾਇਆ ਹੋਇਆ। ਪਹਿਲਾਂ ਮੈਂ ਸੋਚਿਆ ਕਿ ਸ਼ੋਅ ਪੀਸ ਹੈਗਾ ਆ, ਇਹ ਦੇਖ ਕੇ ਮੈਂ ਅੰਦਰ ਨੂੰ ਆ ਗਿਆ। ਚਲੋ ਦੇਖਦੇ ਹਾਂ ਕਿ ਥਾਂਦੀ ਸਾਹਿਬ ਇੱਥੇ ਘਰ ਹੈਗੇ ਆ ਜਾਂ ਕਿ ਕਿਤੇ ਗਏ ਹੋਏ ਹੈਗੇ ਆ। ਇਹ ਸਾਡਾ ਆਪਣਾ ਹੀ ਘਰ ਤੁਸੀਂ ਸਮਝ ਸਕਦੇ ਆ ਕਿ ਸਾਡਾ ਪਰਿਵਾਰਕ ਸਾਂਝ ਹੈਗੀ ਆ। ਲਓ, ਥਾਂਦੀ ਸਾਹਿਬ ਤਾਂ ਇੱਥੇ। ਹੋਰ ਜੀ, ਬਣਾ ਰਹੇ ਆ ਖਾਣਾ ਦਾਣਾ, ਚੱਲੀ ਜਾ ਰਿਹਾ ਹੈ। ਹੋਰ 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 ਜੀ, ਥਾਂਦੀ ਸਾਹਿਬ ਦਾ ਘਰੇ ਮਿਲ ਗਏ ਹੈਗੇ। ਹੋਰ ਜੀ, ਕੀ ਹਾਲ ਚਾਲ ਹੈ? ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਚਾਲ ਆ?
ਹਾਂਜੀ ਹਾਂਜੀ, ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਮੈਂ ਇੱਧਰੋਂ ਲੰਘਿਆ ਸੀਗਾ, ਮੈਂ ਕਿਹਾ ਚਲੋ ਜਾਂਦਾ ਜਾਂਦਾ ਥਾਂਦੀ ਸਾਹਿਬ ਨੂੰ ਵੀ ਮਿਲੇ ਲੈਣਾ ਆ।
ਨਹੀਂ ਨਹੀਂ, ਤਾਂ
ਆਓ ਥਾਂਦੀ ਸਾਹਿਬ, ਆਰ ਪਰਿਵਾਰ ਸਭ ਠੀਕ ਠਾਕ ਆ?
ਸਭ ਵਧੀਆ ਜੀ, ਸਭ ਵਧੀਆ, ਬਹੁਤ ਵਧੀਆ।
ਅੱਛਾ ਥਾਂਦੀ ਸਾਹਿਬ, ਇਹ ਪੂ- ਤੁਹਾਡਾ ਪੂਰਾ ਨਾਂ ਕੀ ਹੈਗਾ ਆ?
ਮੇਰਾ ਨਾਮ ਪੂਰਾ ਨਾਮ ਬਲਵੀਰ ਸਿੰਘ ਥਾਂਦੀ ਹੈ ਜੀ।
ਹਾਂਜੀ, ਆ ਦਿਨ ਤਿਉਹਾਰ ਆ ਰਹੇ ਆ, ਕੀ ਸੁਨੇਹਾ?
ਹਾਂਜੀ ਬਿਲਕੁਲ। ਅੱਜ ਸੋ ਪਹਿਲਾਂ ਤਾਂ ਸਾਡੇ ਪੂਰੇ ਪਰਿਵਾਰ ਵੱਲੋਂ, ਥਾਂਦੀ ਪਰਿਵਾਰ ਵੱਲੋਂ ਤੇ ਪੂਰੀ Punjab taxi operator union register number ਇਕੱਤੀ ਵੱਲੋਂ ਤੇ ਹਾਂਜੀ ਹਾਂਜੀ, ਇਹਦੇ ਵੱਲੋਂ ਆਪਾਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਤੇ ਬਾਬਾ ਵਿਸ਼ਵਕਰਮਾ ਜੀ ਦਿਵਸ ਦੀਆਂ ਬਹੁਤ ਬਹੁਤ ਲ- ਪੂਰੀ ਅ, ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਜੀ ਤੇ ਵਧਾਈਆਂ ਦਿੰਦੇ ਹਾਂ, ਕਿਉਂਕਿ ਜਿਹੜਾ ਇਹ ਦਿਨ ਹੈ ਖੁਸ਼ੀਆਂ ਦੇ ਦਿਨ ਹੈ ਜੀ।
ਇਹ ਔੜ ਹੈਗਾ ਨਾ? ਹਾਂ ਜੀ ਜੀ।
ਹਾਂਜੀ
ਅੱਛਾ ਭਾਜੀ, ਮੇਰੀ ਗੱਲ ਸੁਣੋ, ਤੁਸੀਂ ਮੇਰੇ ਖਿਆਲ ਜਿਹੜੀ ਤੁਹਾਡੀ ਇਹ ਟੈਕਸੀ ਯੂਨੀਅਨ ਹੈਗੀ ਆ, ਮੈਂ ਹਰ ਸਾਲ ਕਵਰੇਜ ਵੀ ਕਰਦਾ ਆ।
ਜੀ ਜੀ ਜੀ।
ਇਹ ਰਾਜਾ ਸਾਹਿਬ ਦੇ ਵਿੱਚ ਵੀ ਕਾਫੀ ਯੋਗਦਾਨ ਪਾਉਂਦੇ ਆ ਜਦੋਂ ਉਹਨਾਂ ਦੀ ਬਰਸੀ ਹੁੰਦੀ ਆ ਜਾਂ ਦਿਨ ਤਿਉਹਾਰ ਮਤਲਬ ਉਹਨਾਂ ਦਾ ਹੁੰਦਾ ਆ।
ਦੇਖੋ, ਜਦੋਂ ਰਾਜਾ ਸਾਹਿਬ ਜੀ ਦਾ ਮੇਲਾ ਹੁੰਦਾ ਨਾ, ਉਹਦੇ ਵਿੱਚ ਜਦੋਂ ਮੇਲਾ ਹੁੰਦਾ ਉਹਦੇ ਵਿੱਚ ਇੱਕ ਯੂਨੀਅਨ ਨਹੀਂ ਜੀ, ਇੱਕ ਯੂਨੀਅਨ ਦਾ ਕੰਮ ਨਹੀਂ ਇਹ।
ਹਾਂ, ਮੇਲਾ ਮੇਲਾ।
ਇਹ ਜਿੰਨਾ ਸਾਡਾ ਪੂਰੇ ਕਹਿ ਲਓ ਭਾਰਤ ਦਾ ਕਹਿ ਲਓ, ਚਾਹੇ ਤੁਸੀਂ ਕਹਿ ਸਕਦੇ ਪੰਜਾਬ ਛੱਡ ਕੇ ਵੀ ਬਾਹਰਲੀਆਂ ਸਟੇਟਾਂ ਤੋਂ ਵੀ ਨਾ, ਜਿਹੜਾ ਡਰਾਈਵਰ ਭਾਈਚਾਰਾ, ਉਹਨਾਂ ਦਾ ਇੱਕ ਕੁਦਰਤੀ ਕਹਿ ਲਓ ਵੀ ਇੱਕ ਮੋਹ ਜਿਹੜਾ ਹੈ ਨਾ, ਤੇ ਉਹ ਬਹੁਤ ਜ਼ਿਆਦਾ ਫ੍ਰੀ ਸੰਗਤ ਜਿਹੜੀ ਆ ਉਹ ਆਪਣੇ ਲੈ ਕੇ ਜਾਂਦੇ ਆ।
ਹਾਂ ਹਾਂ ਹਾਂ, ਉਹ ਕਿੰਨੇ ਕੁ ਦਿਨ ਫ੍ਰੀ ਕਰਦੇ ਹੁੰਦੇ ਆ ਸੇਵਾ?
ਉਹ ਤਿੰਨ ਦਿਨ ਚੱਲਦੀ ਆ ਜੀ, ਤਿੰਨ ਦਿਨ ਚੱਲਦੀ।
ਅੱਛਾ।
ਜਿੱਦਣ ਮੇਲਾ ਸ਼ੁਰੂ ਹੋਣਾ ਉਦਣ ਤੋਂ ਲਾ ਕੇ ਲਾਸਟ ਦਿਨ ਤੱਕ ਇੱਥੋਂ ਤੱਕ ਕਿ ਅਗਲੇ ਦਿਨ ਤੱਕ, ਇੱਕ ਦੋ ਦਿਨ ਤੱਕ ਵੀ ਜਿਹੜੇ ਆ ਸੰਗਤ ਹੈ ਉਹਨੂੰ ਢੋਣ ਦਾ ਕੰਮ ਸਾਰੇ ਡਰਾਈਵਰ ਵੀਰ ਸਾਂਝੇ ਤੌਰ 'ਤੇ ਕਰਦੇ ਆ।
ਹਾਂ, ਅੱਛਾ, ਤੁਹਾਡਾ ਆਪਣੇ ਇੱਥੇ ਦਫ਼ਤਰ ਵੀ ਹੈਗਾ ਗੜ੍ਹ ਪਧਾਣੇ ਦੇ ਵਿੱਚ?
ਹਾਂਜੀ, ਆਪਣਾ ਗੜ੍ਹ ਪਧਾਣੇ ਮਾਲੀ ਅੱਡੇ ਦਫ਼ਤਰ ਹੈ ਜੀ।
ਅੱਛਾ
ਅਤੇ ਜਿਹੜਾ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਵੱਲੋਂ ਹੁੰਦੇ ਆ, ਉਹ ਸਾਲ ਦੇ ਦੋ ਬਲੱਡ ਡੋਨੇਸ਼ਨ ਕੈਂਪ ਲਾਈਦੇ ਆ।
ਅੱਛਾ,
ਉਹ ਇੱਕ ਸ਼ਹੀਦ ਭਗਤ ਸਿੰਘ ਜੀ ਦੇ ਜੇ ਸ਼ਹੀਦੀ ਦਿਨ 'ਤੇ, ਇੱਕ ਉਹਨਾਂ ਦੇ ਜਨਮ ਦਿਹਾੜੇ 'ਤੇ।
ਹਾਂ, ਜਾਣੀ ਇਹ ਸੋਸ਼ਲ ਵਰਕਰ ਵੀ ਤੌਰ 'ਤੇ ਕਰਦੇ।
ਇਹ ਖਟਕੜ ਕਲਾਂ ਲੱਗਦੇ ਆ। ਹਾਂਜੀ ਹਾਂਜੀ, ਦੋ ਲੱਗਦੇ ਆ। ਕਿਸੇ ਨੂੰ ਬਲੱਡ ਦੀ ਲੋੜ ਹੈ, ਕਿਸੇ ਨੂੰ ਸੈੱਲ ਦੀ, ਵਾਈਟ ਸੈੱਲ ਦੀ ਲੋੜ ਹੈ, ਅਤੇ ਸਾਡੇ ਕੋਲ ਪੂਰਾ ਡਾਟਾ ਹੁੰਦਾ, ਤੁਸੀਂ ਜਦੋਂ ਮਰਜ਼ੀ ਸੰਪਰਕ ਕਰ ਸਕਦੇ।
ਹਾਂ, ਅੱਛਾ, ਉਹ ਵੀ। ਫੇਰ ਤਾਂ ਭਾਜੀ ਇੱਦਾਂ ਕਰੋ, ਤੁਸੀਂ ਤਾਂ ਬਹੁਤ ਕੁਛ ਕਰਦੇ ਹੈਗੇ ਆ, ਆਪਣਾ ਇੱਕ ਵਾਰ ਮੋਬਾਇਲ ਨੰਬਰ ਹੌਲੀ ਹੌਲੀ ਬੋਲੋ, ਜੇ ਕਿਸੇ ਨੂੰ ਜ਼ਰੂਰਤ ਪੈਂਦੀ ਆ ਜਾਂ ਗੱਡੀ ਕਰਨੀ ਹੋਵੇ ਕਿਸੇ ਨੇ।
ਨਹੀਂ, ਬਿਲਕੁਲ ਜੀ, ਜੇ ਅਗਰ ਕਿਸੇ ਨੂੰ ਵੀ ਜੀ ਬਿਲਕੁਲ ਬਿਲਕੁਲ। ਮੇਰਾ ਨੰਬਰ ਜਿਹੜਾ ਅਠਾਨਵੇਂ ਸੱਤ ਸੌ ਅਠਾਸੀ ਬਤਾਲੀ ਨੌ ਸੌ ਸਤਾਈ, ਸੱਤ ਸੌ ਅਠਾਸੀ ਬਤਾਲੀ ਨੌ ਸੌ ਸਤਾਈ ਸਤਾਈ।
ਅੱਛਾ, ਅਠਾਨਵੇਂ ਸੱਤ ਸੌ ਅਠਾਸੀ ਬਤਾਲੀ ਨੌ ਸੌ ਸਤਾਈ।
ਹਾਂਜੀ
ਮਤਲਬ ਜੇ ਕਿਸੇ ਨੂੰ ਚੌਵੀ ਘੰਟੇ ਵਿੱਚ ਵੀ ਜੇ ਗੱਡੀ ਦੀ ਲੋੜ ਪੈਂਦੀ ਆ।
ਹਾਂਜੀ ਹਾਂਜੀ ਜੀ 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 ਜੀ।
ਅੱਛਾ, ਕਿਰਾਇਆ ਸਭ ਨਾਲੋਂ ਘੱਟ ਲੈਂਦੇ ਆ,
ਦੇਖੋ ਜੀ, ਜੋ ਕਿਰਾਇਆ ਜਿਹੜਾ ਚੱਲਦਾ ਉਹ ਤਾਂ ਸਾਨੂੰ ਲੈਣਾ ਹੀ ਆ, ਜੋ ਚੱਲਦਾ।
ਜਿਹੜਾ ਜੋ ਯੂਨੀਅਨ ਦਾ ਹੈਗਾ, ਜੋ ਯੂਨੀਅਨ ਰੇਟ ਚੱਲ ਰਹੇ ਆ।
ਹਾਂਜੀ, ਜੋ ਚੱਲਦਾ ਬਿਲਕੁਲ। ਹੁਣ ਅੱਜ ਦੀਵਾਲੀ ਆ, ਅੱਜ ਦੀਵਾਲੀ ਵਾਲੇ ਦਿਨ ਵੀ ਚੰਡੀਗੜ੍ਹ ਏਅਰਪੋਰਟ ਨੂੰ ਜਾਣਾ ਰਾਤ ਨੂੰ, ਰਾਤ ਨੂੰ ਹਾਂਜੀ, ਰਾਤ ਨੂੰ ਨੌ ਵਜੇ ਫਲਾਈਟ ਲੱਗਣੀ ਹੈ।
ਅੱਛਾ, ਹੁਣ ਨਹੀਂ ਏਅਰਪੋਰਟ 'ਤੇ ਜਾ ਰਹੇ ਹੋ? ਅੱਛਾ ਅੱਛਾ, ਉਹ ਤਾਂ ਕਰਨਾ ਹੀ ਪੈਂਦਾ, ਉਹ ਤਾਂ
ਸੋ ਜਿਹੜਾ ਕੰਮ ਹੈ, ਦੇਖੋ ਸਾਡਾ ਤਾਂ ਕੰਮ ਹੈ, ਹੈ ਨਾ। ਕਹਿੰਦੇ ਹੁੰਦੇ ਆ ਵੀ ਦੀਵਾਲੀ ਵਾਲੇ ਦਿਨ ਲక్ష్ਮੀ ਆਉਂਦੀ ਆ, ਅਤੇ ਕੌਣ ਕੌਣ ਨਹੀਂ ਚਾਹੁੰਦਾ, ਹੈ ਨਾ।
ਕੌਣ ਇਨਕਾਰੀ ਕਰਦਾ ਆ ਕੰਮ।
ਹਾਂਜੀ, ਬਿਲਕੁਲ
ਦੇਖੋ, ਕੰਮ ਤਾਂ ਸਾਰਿਆਂ ਨੂੰ ਕਰਨ। ਹੁਣ ਅਸੀਂ ਵੀ ਦੇਖ ਲਓ, ਸਵੇਰ ਤੋਂ ਨਿਕਲ ਜਾਈਦਾ, ਸਾਨੂੰ ਹੁਣ ਕਿਸੇ ਖਬਰ ਦਾ ਫੋਨ ਆ ਗਿਆ, ਅਸੀਂ ਨੱਠੇ ਜਾਣਾ ਖਬਰ ਕਰਨੀ, ਪਰ ਸਾਨੂੰ ਸਾਡੇ ਕੋਲ ਤਾਂ।
ਜੀ ਜੀ, ਬਿਲਕੁਲ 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 ਬਿਲਕੁਲ।
ਪਰ ਇੱਕ ਗੱਲ ਹੋ ਰਿਹਾ, ਦੀਵਾਲੀ ਜਿਹੜੀ ਹੈਗੀ ਇਹ ਜਿਸ ਤਰ੍ਹਾਂ ਕਿ ਬਹੁਤ ਕਈ ਵਾਰ ਧੂੰਆਂ ਰਹਿ ਧੂਏ ਵਾਲੇ ਪਟਾਕੇ ਬਹੁਤ ਵੱਜਦੇ ਆ, ਕਿੱਦਾਂ ਮਨਾਉਣੀ ਚਾਹੀਦੀ ਆ?
ਦੇਖੋ ਜੀ, ਮੈਂ ਤਾਂ ਇਹੀ ਸੁਨੇਹਾ ਵੀ ਸਾਰਿਆਂ ਨੂੰ ਆਪਾਂ ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ, ਕਿਉਂਕਿ ਦੇਖੋ ਬਹੁਤ ਕੁਛ ਆਪਾਂ ਕਰਕੇ ਦੇਖ ਲਿਆ ਸਾਰਾ ਕੁਝ।
ਹਾਂ,
ਜੋ ਅੱਜ ਦਾ ਸਮਾਂ ਆ, ਅੱਜ ਦਾ ਸਮਾਂ ਆ ਪੈਸੇ ਨੂੰ ਸੇਵ ਕਰਨ ਦਾ, ਹੈ ਨਾ।
ਬਿਲਕੁਲ।
ਉਹਦੇ ਨਾਲ ਚੰਗਾ ਤੁਸੀਂ ਗ੍ਰੀਨ ਦੀਵਾਲੀ ਮਨਾਓ।
ਆ ਇੱਕ ਪਟਾਕਾ ਤੁਸੀਂ ਪੰਜ ਸੌ ਦਾ ਫੂਕ ਦਿੱਤਾ ਤੇ ਉਹ ਅੱਧੇ ਘੰਟੇ 'ਚ ਗਿਆ।
ਹਾਂਜੀ ਹਾਂਜੀ ਹਾਂਜੀ। ਇਹਦੇ ਵਿੱਚ ਮੁਨਾਫਾ ਜਿਹੜਾ ਆ, ਮੁਨਾਫਾ ਤਾਂ ਕਾਰੋਬਾਰੀਆਂ ਨੂੰ, ਸਾਡਾ ਤਾਂ ਕੁਛ ਨਹੀਂ ਇਹਦੇ ਵਿੱਚ ਹੁੰਦਾ ਜੀ। ਮੁਨਾਫਾ ਕਾਹਦਾ ਹੋਣਾ, ਉਹ ਤਾਂ ਜੇਬ ਖਾਲੀ ਕਰਨ ਵਾਲੀ ਗੱਲ ਹੈ।
ਆਪਾਂ ਤਾਂ ਪੈਸਾ ਹੀ ਫੂਕਣਾ।
ਬਿਲਕੁਲ ਜੀ।
ਉਹਦੀ ਬਜਾਏ ਮੈਂ ਕਹਿੰਦਾ ਇੱਦਾਂ ਕਰੇ ਕਿ ਥੋੜ੍ਹਾ ਬਹੁਤਾ ਜੋ ਕੋਈ ਬੰਦਾ ਆਪਣੇ ਘਰ ਦਾ ਪਕੌੜੇ ਨਹੀਂ ਬਣਾ ਸਕਦਾ ਜਾਂ ਤੇਲ ਪਾਣੀ ਥੋੜ੍ਹਾ ਬਹੁਤਾ, ਮੈਂ ਕਹਿੰਦਾ ਜੇ ਉਹਨਾਂ ਮਾਤੜ ਨੂੰ,
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਜਿਹੜੇ ਉੱਤੇ ਇੰਨੇ ਤੁਸੀਂ ਜੇ ਕਿਸੇ ਕੋਲ ਦੋ ਚਾਰ ਪੈਸੇ ਹੈਗੇ ਵੀ ਇਹ ਖਰਚਣੇ ਆ, ਤਾਂ ਗਰੀਬ ਘਰ ਨੂੰ ਕਿਸੇ ਨੂੰ ਤੁਸੀਂ ਰਾਸ਼ਨ ਲੈ ਦਿਓ, ਹੈ ਨਾ।
ਗਰੀਬ ਘਰ ਨੂੰ ਰਾਸ਼ਨ ਲੈ ਦਿਓ, ਅਗਲਾ ਸੀਸਾਂ ਦਊਂਗਾ,
ਬਹੁਤ ਪਰਿਵਾਰ ਲੋੜਵੰਦ ਪਰਿਵਾਰ ਹੈ, ਹਾਂਜੀ, ਉਹਨਾਂ ਨੂੰ ਤੁਸੀਂ ਰਾਸ਼ਨ ਲੈ ਕੇ ਦਿਓ ਅਤੇ ਤਾਂ ਕਿ ਅਗਲਾ ਵੀ ਆਪਣਾ ਦੀਵਾਲੀ ਵਧੀਆ ਮਨਾ ਸਕੇ।
ਤੇ ਮਤਲਬ ਗਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ।
ਹਾਂਜੀ, ਇੱਕ ਪਾਸੇ ਇੱਕ ਬੰਦਾ ਪੰਜ ਤੋਂ ਦਸ ਹਜ਼ਾਰ ਰੁਪਈਆ ਧੂੰਆਂ ਕਰਕੇ ਖਰਾਬ ਕਰ ਦਿੰਦਾ, ਜੇ ਉਹੀ ਕਿਸੇ ਦੇ ਜੇ ਦਸ ਹਜ਼ਾਰ ਦੇ ਵਿੱਚ, ਹਾਂਜੀ, ਮਹੀਨਾ ਚੱਲਦਾ ਜੇ, ਉਹ ਵੀ ਦਸ ਪੰਜ ਦਸ ਹਜ਼ਾਰ ਵਿੱਚ ਤਿੰਨ ਪਰਿਵਾਰਾਂ ਦਾ ਮਹੀਨਾ ਚੱਲ ਜਾਂਦਾ ਜੀ।
ਹਾਂ, ਇੱਕ ਦਾ ਮਹੀਨਾ ਚੱਲਦਾ, ਮਹੀਨਾ ਚੱਲਦਾ, ਮਹੀਨਾ ਚੱਲਦਾ।
ਹਾਂਜੀ ਹਾਂਜੀ,
ਇਹ ਸਨ ਆਪਣੇ ਥਾਂਦੀ ਸਾਹਿਬ, ਜਿਨ੍ਹਾਂ ਨੇ ਇੱਕ ਇਹ ਸੁਨੇਹਾ ਜਿਹੜਾ ਦਿੱਤਾ ਆ। ਉਮੀਦ ਆ ਜੇ ਇੱਕ ਬੰਦੇ ਨੇ ਵੀ ਇਹ ਸੁਨੇਹਾ ਜਿਹੜਾ ਆ ਕਿ ਕਵਰ ਕਰ ਲਿਆ, ਮੰਨ ਲਿਆ, ਤਾਂ ਉਹ ਇੱਕ ਪਰਿਵਾਰ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੋ ਜਾਂਦਾ।
ਬਿਲਕੁਲ।
ਸੋ Nawanshahr Doaba YouTube channel ਵੱਲੋਂ ਵੀ ਤੁਹਾਨੂੰ ਨਮ ਆਪਣੇ ਦੀਵਾਲੀ ਦੀਆਂ, ਵਿਸ਼ਵਕਰਮਾ ਦਿਵਸ ਔਰ ਬੰਦੀ ਛੋੜ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ, ਬਹੁਤ ਬਹੁਤ ਮੁਬਾਰਕਾਂ, ਔਰ ਤੁਹਾਡਾ ਸੁਨੇਹਾ ਜਿਹੜਾ ਹੈ ਪਬਲਿਕ ਤੱਕ ਪਹੁੰਚ ਗਿਆ।
ਬਹੁਤ ਬਹੁਤ thank you, thank you, thank you ਜੀ।
ਥਾਂਦੀ ਟੈਕਸੀ ਸਰਵਿਸ, ਰਾਹੋਂ ਰੋਡ, ਬੱਸ ਅੱਡਾ, ਗੜ੍ਹ ਪਧਾਣਾ। ਵਿਆਹ ਸ਼ਾਦੀਆਂ ਤੇ ਹੋਰ ਪ੍ਰੋਗਰਾਮਾਂ ਦੇ ਲਈ ਜਾਂ ਐਮਰਜੈਂਸੀ ਦੇ ਵਿੱਚ ਤੁਹਾਨੂੰ ਗੱਡੀਆਂ ਦੀ ਲੋੜ ਹੈ, ਤੁਸੀਂ ਇੱਥੋਂ ਗੱਡੀ ਕਰ ਸਕਦੇ ਹੋ। ਮੋਬਾਈਲ ਨੰਬਰ ਨੋਟ ਕਰੋ, ਅਠਾਨਵੇਂ ਸੱਤ ਸੌ ਅਠਾਸੀ ਬਤਾਲੀ ਨੌ ਸੌ ਸਤਾਈ, ਅਠਾਨਵੇਂ ਸੱਤ ਸੌ ਅਠਾਸੀ ਬਤਾਲੀ ਨੌ ਸੌ ਸਤਾਈ। ਦੂਸਰਾ ਨੰਬਰ ਨੋਟ ਕਰੋ, ਸਤਾਸੀ ਦੋ ਸੌ ਪੰਜਾਹ ਜ਼ੀਰੋ ਇਕਾਹਠ ਇਕਿਆਸੀ, ਸਤਾਸੀ ਦੋ ਸੌ ਪੰਜਾਹ ਜ਼ੀਰੋ ਇਕਾਹਠ ਇਕਿਆਸੀ। ਕਿਸੇ ਵੀ ਤਰ੍ਹਾਂ ਦੇ ਵਿਆਹ ਸ਼ਾਦੀ ਪ੍ਰੋਗਰਾਮ ਜਾਂ ਐਮਰਜੈਂਸੀ ਦੇ ਵਿੱਚ ਜਾਂ ਦਿੱਲੀ ਏਅਰਪੋਰਟ ਨੂੰ ਜਾਣਾ ਹੋਵੇ ਜਾਂ ਕਿਤੇ ਵੀ ਜਾਣਾ ਹੋਵੇ, ਤੁਸੀਂ ਇੱਥੋਂ ਜਿਹੜਾ ਆ ਕਿ ਆਪਣੀ ਟੈਕਸੀ ਜਿਹੜੀ ਆ, ਗੱਡੀ ਜਿਹੜੀ ਆ, ਬੁੱਕ ਕਰਵਾ ਸਕਦੇ ਹੋ। ਵਿਆਹ ਸ਼ਾਦੀਆਂ ਤੇ ਹਰ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਲਈ ਮਿਲੋ ਥਾਂਦੀ ਟੈਕਸੀ ਸਰਵਿਸ, ਰਾਹੋਂ ਰੋਡ, ਬੱਸ ਅੱਡਾ, ਪਿੰਡ ਗੜਪਧਾਣਾ। ਜੀ, Nawanshahr Doaba YouTube channel ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦੀਆਂ ਔਰ ਵਿਸ਼ਵਕਰਮਾ ਦਿਵਸ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ, ਵਧਾਈ ਹੋਵੇ ਸਾਰਿਆਂ ਨੂੰ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਦੀਵਾਲੀ ਜਿਹੜੀ ਆ, ਇਸ ਦੇ ਉੱਪਰ ਜਿਹੜੇ ਪਟਾਕੇ ਹੈਗੇ, ਜਿਸ ਤਰ੍ਹਾਂ ਪਿੱਛੇ ਮੇਰੇ ਗ੍ਰੀਨ ਦੇਖ ਰਹੇ ਹੋ, ਗ੍ਰੀਨ ਦੀਵਾਲੀ ਮਨਾਓ। ਇਹੋ ਜਿਹੇ ਪਟਾਕੇ ਨਾ ਚਲਾਓ ਜਿਹਦਾ ਬਹੁਤ ਜ਼ਿਆਦਾ ਧਮਾਕਾ ਹੋਵੇ, ਕਿਉਂਕਿ ਤੁਹਾਨੂੰ ਪਤਾ ਹੈਗਾ ਕਿ ਬਾਰਿਸ਼ਾਂ ਹੋ ਚੁੱਕੀਆਂ ਆ, ਮੀਂਹ ਹੋ ਚੁੱਕ ਪੈ ਚੁੱਕੇ ਆ, ਕੰਧਾਂ ਜਿਹੜੀਆਂ ਹੈਗੀਆਂ ਆ ਉਹਨਾਂ ਦਾ ਜਿਹੜਾ ਹੈਗਾ ਆ ਕਿ ਸਲਾਬ ਚੜ੍ਹੀ ਹੋਈ ਹੁੰਦੀ ਹੈਗੀ ਆ। ਕਈ ਵਾਰ ਤੁਸੀਂ ਦੇਖਿਆ ਕਿ ਤਰੇੜਾਂ ਆ ਜਾਂਦੀਆਂ ਹੈਗੀਆਂ ਆ, ਉਹਦੇ ਕਾਰਨ ਹੁੰਦੇ ਆ ਕਿ ਜਦੋਂ ਬਹੁਤ ਜ਼ਿਆਦਾ ਜ਼ਬਰਦਸਤ ਅਸੀਂ ਬੰਬ ਧਮਾਕੇ ਵਾਲੇ ਜਿਹੜੇ ਆ ਚਲਾਵਾਂਗੇ, ਉਹਨਾਂ ਨਾਲ ਕੰਧਾਂ ਵੀ ਹਿਲਦੀਆਂ ਹੈਗੀਆਂ। ਇਸ ਕਰਕੇ ਪਟਾਕੇ ਅਗਰ ਚਲਾਣੇ ਆ ਚਲਾਓ, ਪਰ ਗ੍ਰੀਨ ਦੀਵਾਲੀ ਮਨਾਓ ਤੇ ਅਜਿਹੇ ਪਟਾਕੇ ਚਲਾਓ ਜਿਹਦਾ ਬਹੁਤ ਜ਼ਿਆਦਾ ਜ਼ਬਰਦਸਤ ਧਮਾਕਾ ਨਾ ਹੋਵੇ। ਬਾਕੀ ਜਿਹੜੇ ਛੋਟੇ ਬੱਚੇ ਹੈਗੇ ਆ, ਉਹਨਾਂ ਦੇ ਨਾਲ ਮਾਂ-ਬਾਪ ਦੀਵਾਲੀ ਜਿਹੜੀ ਹੈਗੀ ਆ, ਉਹਨਾਂ ਦੇ ਨਾਲ ਮਾਂ-ਬਾਪ ਜਿਹੜੇ ਆ ਪਟਾਕੇ ਚਲਾਣੇ ਹੈਗੇ, ਉਹਨਾਂ ਦੇ ਕੋਲ ਖੜ੍ਹ ਕੇ ਪਟਾਕੇ ਚਲਾਓ। ਔਰ ਇੱਕ ਮੇਰੀ ਬੇਨਤੀ ਹੈਗੀ ਆ, ਵੈਸੇ ਤੇ ਮਾਲਕ ਸਭ ਤੇ ਸੁੱਖ ਰੱਖੇ, ਹਮੇਸ਼ਾ ਪਾਣੀ ਦੇ ਜਿੰਨੇ ਵੀ ਤੁਹਾਡੇ ਘਰ ਦੇ ਭਾਂਡੇ ਬਰਤਨ ਹੈਗੇ ਆ, ਉਹਨਾਂ ਨੂੰ ਹਮੇਸ਼ਾ ਭਰ ਕੇ ਰੱਖੋ। ਜਦੋਂ ਤੁਸੀਂ ਪਟਾਕੇ ਚਲਾ ਲੈਂਦੇ ਹੈਗੇ ਆ ਤਾਂ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਉੱਪਰ ਪਾਣੀ ਪਾ ਲੈਣਾ ਹੈਗਾ ਆ, ਤਾਂ ਜੋ ਜਿਹੜੀ ਅੱਗ ਹੈਗੀ ਆ ਉਹ ਕਿਸੇ ਵੀ ਤਰ੍ਹਾਂ ਜਿਹੜੀ ਆ ਕਿ ਇੱਧਰ ਉੱਧਰ ਨੂੰ ਨਾ ਜਾਵੇ। ਸੋ ਦੀਵਾਲੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ, ਮੁਬਾਰਕ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।